Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਬਾਬਾ ਨੂਰ ਗਰੀਬ ਨਿਵਾਜ ਜੀ ਅਤੇ ਸਮੂਹ ਸਾਧ ਸੰਗਤ ਦੇ ਸਹਿਯੋਗ ਨਾਲ ਧੰਨ ਧੰਨ ਬਾਬਾ ਅਬਦੁਰ ਰਹੀਮ ਬੋੜਾ ਵਾਲੀ ਸਰਕਾਰ ਅਤੇ ਬਾਬਾ ਸਰਦਾਰੀ ਲਾਲ ਜੀ ਦਾ ਬਾਰ੍ਹਵਾਂ ਸਾਲਾਨਾ ਜੋੜ ਮੇਲਾ ਤਿੰਨ ਜੁਲਾਈ ਤੋਂ ਨੌਂ ਜੁਲਾਈ ਤੱਕ ਪਿੰਡ ਔਲਖ ਕਲਾਂ ਗੁਰਦਾਸਪੁਰ ਵਿਖੇ ਮਨਾਇਆ ਜਾ ਰਿਹਾ। ਇਸ ਦੌਰਾਨ ਤਿੰਨ ਜੁਲਾਈ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤੇ ਜਾਣਗੇ ਅਤੇ ਪੰਜ ਜੁਲਾਈ ਨੂੰ ਭੋਗ ਪਾਏ ਜਾਣਗੇ। ਛੇ ਜੁਲਾਈ ਨੂੰ ਸੱਭਿਆਚਾਰਕ ਪ੍ਰੋਗਰਾਮ ਕਰਵਾਇਆ ਜਾਵੇਗਾ। ਇਸ ਤੋਂ ਇਲਾਵਾ ਸੱਤ ਜੁਲਾਈ ਮਹਾਮਾਈ ਦਾ ਜਾਗਰਨ, ਅੱਠ ਜੁਲਾਈ ਕਵਾਲੀ ਪ੍ਰੋਗਰਾਮ ਅਤੇ ਨੌਂ ਜੁਲਾਈ ਰਾਮਧਾਰੀ ਪ੍ਰੋਗਰਾਮ ਕਰਵਾਇਆ ਜਾਵੇਗਾ। ਗੱਲਬਾਤ ਕਰਦਿਆਂ ਮੁੱਖ ਸੇਵਾਦਾਰ ਬਾਬਾ ਨੂਰ ਅਤੇ ਕੈਪਟਨ ਕੁਲਵੰਤ ਸਿੰਘ ਨੇ ਕਿਹਾ ਕਿ ਇਹ ਮੇਲਾ ਤਿੰਨ ਜੁਲਾਈ ਤੋਂ ਨੌਂ ਜੁਲਾਈ ਤੱਕ ਸਾਧ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਜਾਂਦਾ ਹੈ। ਅੱਜ ਰਾਤ ਮਹਾਮਾਈ ਦਾ ਜਾਗਰਨ ਹੋਵੇਗਾ। ਉਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਨਸ਼ੇ ਤੋਂ ਦੂਰ ਰਹਿ ਕੇ ਧਾਰਮਿਕ ਸੱਭਿਆਚਾਰ ਨਾਲ ਜੁੜਨ ਅਤੇ ਇਹੋ ਜਿਹੇ ਮੇਲਿਆਂ ਵਿੱਚ ਸੇਵਾ ਨਿਭਾਉਣ। ਇਸ ਮੌਕੇ ਸੰਗਤਾਂ ਲਈ ਅਟੁੱਟ ਲੰਗਰ ਵੀ ਵਰਤਾਏ ਜਾਣਗੇ। ਇਸ ਮੇਲੇ ਦੀ ਸੇਵਾ ਨਿਭਾ ਰਹੇ ਹਨ ਸੁਖਦੇਵ ਸਿੰਘ ਮੈਂਬਰ, ਬਲਦੇਵ ਸਿੰਘ, ਜੋਗਿੰਦਰ ਸਿੰਘ, ਕੁਲਵੰਤ ਸਿੰਘ ਕੈਪਟਨ, ਜੋਗਾ ਸਿੰਘ, ਕਰਨ, ਸਰਪੰਚ ਸੁਰਜੀਤ ਸਿੰਘ, ਸੁੱਚਾ ਸਿੰਘ ਮੈਂਬਰ, ਸੁਰਜੀਤ ਸਿੰਘ ਮੈਂਬਰ, ਗੁਰਦਿਆਲ ਸਿੰਘ, ਅਮਰੀਕ ਸਿੰਘ ਡਾਕੀਆ, ਜਤਿੰਦਰ ਸਿੰਘ ਸਾਬਕਾ ਸਰਪੰਚ, ਬਾਬਾ ਬਕਾਲਾ ਮੈਂਬਰ, ਜੱਗਾ, ਲੰਬਾੜਦਾਰ ਅਮਰਜੀਤ ਸਿੰਘ, ਬਾਬਾ ਸਰਦਾਰੀ ਲਾਲ, ਬਾਬਾ ਰਸ਼ਪਾਲ ਜੀ, ਬਾਬਾ ਜੀਤ ਸਿੰਘ, ਹਰਮਿੰਦਰ ਸਿੰਘ ਹਮੀਰਾ ਪੰਜਾਬ ਪ੍ਰੈਜ਼ੀਡੈਂਟ, ਜਤਿੰਦਰ ਸਿੰਘ ਸਾਬਕਾ ਸਰਪੰਚ, ਜਥੇਦਾਰ ਬਲਦੇਵ ਸਿੰਘ ਜੀ, ਬਾਬਾ ਕਾਲੇ ਸ਼ਾਹ, ਭਗਤ ਨਿਰਮਲ ਸਿੰਘ, ਬਾਬਾ ਦਰਸ਼ਨ ਸਿੰਘ ਅਤੇ ਬਾਬਾ ਨਿਰਮਲ ਸਿੰਘ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਬਾਬਾ ਨੂਰ ਜੀ।
ਹਾਂਜੀ, ਇਹ ਮੇਲਾ ਕਿਸ ਤਰ੍ਹਾਂ ਕਰਾਇਆ ਜਾ ਰਿਹਾ?
ਜੀ, ਇਹ ਤਿੰਨ ਜੁਲਾਈ ਤੋਂ ਲੈ ਕੇ ਨੌਂ ਜੁਲਾਈ ਤੱਕ ਮੇਲਾ ਕਰਾਇਆ ਜਾਂਦਾ। ਸਾਰੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਕਰਾਇਆ ਜਾਂਦਾ ਜੀ। ਹਾਂਜੀ ਜੀ, ਦੂਰੋਂ ਨੇੜੇ ਸੰਗਤਾਂ ਸਾਰਾ ਮਿਲ ਕੇ ਸੰਗਤਾਂ ਰਸਤਾ ਬਸਤਾ ਭੇਜਦੀਆਂ, ਉਹਨਾਂ ਦੇ ਸਹਿਯੋਗ ਨਾਲ ਮੇਲਾ ਮਨਾਇਆ ਜਾਂਦਾ।
ਔਰ ਤਿੰਨ ਤਰੀਕ ਨੂੰ ਕਿਹੜਾ ਕੰਮ ਸ਼ੁਰੂ ਹੁੰਦਾ?
ਤਿੰਨ ਤਰੀਕ ਨੂੰ ਅਖੰਡ ਪਾਠ ਸਾਹਿਬ ਸ੍ਰੀ ਦਾ ਤੇ ਪੰਜ ਤਰੀਕ ਨੂੰ ਭੋਗ ਪਾਇਆ ਜਾਂਦਾ ਜੀ।
ਜੀ।
ਛੇ ਤਰੀਕ ਨੂੰ ਸੱਭਿਆਚਾਰ ਪ੍ਰੋਗਰਾਮ ਹੈ, ਸੱਤ ਤਰੀਕ ਨੂੰ ਮਹਾਂਮਾਈ ਦਾ ਜਾਗਰਣ, ਅੱਠ ਤਰੀਕ ਨੂੰ ਕਵਾਲੀ ਪ੍ਰੋਗਰਾਮ ਤੇ ਨੌਂ ਤਰੀਕ ਨੂੰ ਰਾਸ ਧਰੀਆਂ ਦਾ ਪ੍ਰੋਗਰਾਮ ਕੀਤਾ ਜਾਂਦਾ ਹੈ। ਇਹ ਆਪਾਂ ਕਹਿੰਦੇ ਵੀ ਨਸ਼ਿਆਂ ਦੇ ਵਿੱਚੋਂ ਸਾਧ ਸੰਗਤ ਸਾਰੀ ਜੋ ਵੀ ਬੱਚੇ ਆ ਸਭ ਬਚਾਏ ਜਾਣ, ਨਸ਼ਿਆਂ ਦੇ ਉੱਤੇ ਪਾਬੰਦੀ ਲਾਈ ਜਾਵੇ ਤੇ ਰੱਬ ਦੇ ਨਾਂ ਦੇ ਨਾਲ ਜੋੜਿਆ ਜਾਵੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਕੈਪਟਨ ਕੁਲਵੰਤ, ਨਗਰ ਔਲਖ ਕਲਾਂ, ਜ਼ਿਲ੍ਹਾ ਗੁਰਦਾਸਪੁਰ ਤੋਂ, ਵਾਈਸ ਪ੍ਰੈਜ਼ੀਡੈਂਟ ਆਫ ਪੰਜਾਬ ਭਾਰਤੀ ਮੂਲ ਨਿਵਾਸੀ ਮੁਕਤੀ ਮੋਰਚੇ ਤੋਂ। ਔਰ ਅੱਜ ਇੱਥੇ ਅਸੀਂ ਆਏ ਹਾਂ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਸਾਹਿਬ ਕੁਲਦੀਪ ਸਿੰਘ ਬਾਬਾ ਨੂਰ ਜੀ, ਜੋ ਕਿ ਹਰ ਸਾਲ ਦੀ ਤਰ੍ਹਾਂ ਪਿੰਡ ਔਲਖਾਂ ਦੇ ਵਿੱਚ ਬੜੇ ਧੂਮਧਾਮ ਦੇ ਨਾਲ ਇੱਥੇ ਮੇਲਾ ਕਰਵਾਉਂਦੇ ਆ ਔਰ ਇਹ ਬਾਰ੍ਹਵਾਂ ਸਾਲਾਨਾ ਮੇਲਾ ਹੈ ਉਹਨਾਂ ਦਾ। ਔਰ ਮੇਲੇ ਦੇ ਵਿੱਚ ਬੜੀਆਂ ਰੌਣਕਾਂ ਲੱਗਦੀਆਂ ਵਾ ਔਰ ਇੱਥੇ ਦੂਰੋਂ ਦੂਰਾਡੇ ਤੋਂ ਸੰਗਤਾਂ ਆਉਂਦੀਆਂ, ਜਿਨ੍ਹਾਂ ਜਿਨ੍ਹਾਂ ਨੂੰ ਆਪਣੀ ਕੋਈ ਆਸ ਮੁਰਾਦ ਜਿਨ੍ਹਾਂ ਦੀ ਪੂਰੀ ਹੁੰਦੀ ਹੈ। ਸੋ ਇਹ ਮੇਲਾ ਜਿਹੜਾ ਅ, ਅਬਰੀਮ ਸਰਕਾਰ ਬੋੜਾਂ ਵਾਲੇ ਉਹਨਾਂ ਦੇ ਨਾਂ ਤੋਂ ਕਰਵਾਉਂਦੇ ਆ ਔਰ ਬਹੁਤ ਹੀ ਸੰਗਤ ਦਾ ਸਹਿਯੋਗ ਹੈ ਨਾਲ, ਸਾਰੇ ਪਿੰਡ ਦਾ ਸਹਿਯੋਗ ਹੈ ਨਾਲ, ਔਰ ਇਹਦੇ ਵਿੱਚ ਸਾਰੀ ਸੰਗਤ ਬੜੀ ਹੁੰਮ ਹੁਮਾ ਕੇ ਪਹੁੰਚਦੀ ਆ। ਸੋ ਅ, ਇੱਕ ਵੱਡਾ ਉਪਰਾਲਾ ਹੈ, ਇਹੋ ਜਿਹੇ ਧਾਰਮਿਕ ਮੇਲੇ ਹੁੰਦੇ ਰਹਿਣ ਤਾਂ ਕਿ ਸਾਡੀ ਜਿਹੜੀ ਆਮ ਪਬਲਿਕ ਆ ਉਹ ਜਾਗਰੂਕ ਹੁੰਦੀ ਰਹੇ, ਤਾਂ ਕਿ ਨਸ਼ਿਆਂ ਤੋਂ ਅਵਰਾਤ ਆਪਣਾ ਉਹਨਾਂ ਨੂੰ ਅਵਗਤ ਹੋਵੇ ਔਰ ਰਹਿਤ ਹੋਣ। ਉਹ ਪੰਜਾਬ ਦੇ ਅੱਜ ਦੇ ਹਾਲਾਤ ਹੈ, ਸਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਜਿੰਨਾ ਵੀ ਨਵਾਂ ਯੂਥ ਹੈ ਉਹ ਸਾਰਾ ਨਸ਼ਿਆਂ ਦੇ ਦਰਿਆ ਦੇ ਵਿੱਚ ਜਿਹੜਾ ਉਹ ਰੁੜਦਾ ਜਾ ਰਿਹਾ। ਉਹਨੂੰ ਰੋਕਣ ਦੇ ਵਿੱਚ ਬਾਬਾ ਜੀ ਦਾ ਬਹੁਤ ਸਹਿਯੋਗ ਹੈ। ਵੈਸੇ ਵੀ ਬਾਬਾ ਜੀ ਕੋਈ ਵੀ ਪਿੰਡ ਦੇ ਵਿੱਚ ਕੋਈ ਭੀੜ ਪੈਂਦੀ ਹੈ ਜਾਂ ਕਿਸੇ ਦੇ ਕੁੱਤੇ ਕੋਈ ਵੀ ਤਕਲੀਫ ਹੁੰਦੀ ਤੇ ਬੜਾ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦਿੰਦੇ ਆ। ਸੋ ਇਹਨਾਂ ਦਾ ਅਸੀਂ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ। ਸੋ ਸਾਡੇ ਵੀਰ ਜੋ ਚੈਨਲ ਤੇ ਆਏ ਆ, ਅ, Chardikla Punjab News ਜੋ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇੱਥੇ ਆ ਕੇ ਉਹਨਾਂ ਨੇ ਇਹ ਜੋ ਖਬਰ ਲਾਈ ਹੈ ਔਰ ਅਸੀਂ ਉਹਨਾਂ ਦਾ ਵੀ ਜੀ ਆਇਆਂ ਨੂੰ ਕਹਿੰਦੇ ਹਾਂ। ਸੋ ਸਾਰੀ ਸੰਗਤ ਨੂੰ ਜੀ ਆਇਆਂ ਔਰ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।